ਐਮ ਐਲ ਏ ਦੀ ਗੱਡੀ ਨਾ ਐਨੀ ਡੂਰ ਮੈਂ ਨਹੀਂ ਛੱਡਦਾ ਮੇਰੇ ਨਾਲ ਬਹੁਤ ਤੁਮਸ਼ ਆਵੇ ਐਨੀ ਡੂਰ ਮੇਰੇ ਨਾਲ ਸਦੀ ਗੱਡੀ ਆ ਠੀਕ ਆ ਕਿਹੜੇ ਐਮ ਐਲ ਏ ਦੀ ਗੱਡੀ ਦੱਸੋ ਮੇਰੇ ਨਾਲ ਮੇਰੇ ਨਾਲ ਸਦੀ ਗੱਡੀ ਆ ਐਮ ਐਲ ਏ ਜੀਵਨ ਦੋਦਾ ਹਸਬੰਦ ਆ ਮੈਂ ਐਮ ਐਲ ਏ ਜੀਵਨ ਦੋਦਾ ਹਸਬੰਦ ਆ ਮੱਸੀ ਹੀ ਹੋਣੀ ਪੱਸੀ ਕਰੋਗੇ ਨਹੀਂ ਕਰਦੇ ਮੈਂ ਪੱਸੀ ਕਰੋ ਮੇਰਾ ਜੀਤ ਹੈ ਬਾਈ ਕੰਮ ਕਰੋ ਫੂਲ ਤੋਂ ਜੂਰ ਕਰਨਾ ਕਰੋ ਕਰੋ ਦੋਦਾ ਹਸਬੰਦ ਆ ਨਹੀਂ ਨਹੀਂ ਬਦਮਾਸ਼ੀ ਕਰਦੇ ਉਹ ਬੰਦਾ ਗਲਤ ਕਰਦਾ ਪਿਆ ਨਾ ਉਹ ਨਹੀਂ ਉਹ ਨਹੀਂ ਕੋਈ ਨਹੀਂ ਸੋਸ਼ਲ ਮੀਡੀਆ ਕਰੋ ਵੀ ਨਹੀਂ ਕਰੋ ਤੁਸੀਂ ਇਹ ਕਿਵੇਂ ਲੋਕ ਬਦਮਾਸ਼ੀ ਕਰਦੇ ਬਦਮਾਸ਼ੀ ਕੌਣ ਕਰਦਾ ਬਦਮਾਸ਼ੀ ਤੁਸੀਂ ਕਰਦੇ ਕੋਈ ਕੋਈ ਗੱਲ ਨਹੀਂ ਬੋਲਣੀ ਨਹੀਂ ਖੜੇਗਾ ਫੇਰ ਦੀ ਫਿਰਾਂ ਦੀ ਗੱਲ ਤੇ ਲੋਤਰ ਤੁਹਾਡੀ ਕੋਈ ਯਾਰ ਕਰਦੇਗੀ ਬਈ ਉਹ ਲੈ ਬਾਈ ਕੰਮ ਦੀ ਮਨਜ਼ੂਰੀ ਦਿਖਾਣੇ ਦੀ ਭਲਾਣਾ ਭਲਾਣਾ ਥੋੜਾ ਪਤਾ ਦੇਖ ਲਓ ਤੁਸੀਂ ਬਣਾ ਲਈ ਤਾਂ ਰਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਦੇਖੋ ਨਾ ਕੋਈ ਆਪਣਾ ਬੋਲਣਾ ਵੇਖੋ ਕਿਦਾਂ ਬੋਲਦੇ ਫਿਰ ਕੋਈ ਗੱਲ ਬੋਲਦੇ ਆਪਾਂ ਬੋਲਦੇ ਆ ਰੌਂ ਸਾਈਡ ਪੈਸਾ ਵਾਪਾ ਗਲਤ ਸਾਈਡ ਆਪਾਂ ਆ ਰਹੇ ਸਦਾਜੀ ਆਪਾਂ ਦੱਬ ਕੇ ਆ ਰਹੇ ਰੌਂ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ ਪਿੱਛੇ ਸਾਰਾ ਜਾਮ ਦਾ ਖੁੱਲਾ ਸਾਰਾ ਖੁੱਲਾ ਉਹਨੂੰ ਲੱਗਾ ਨਹੀਂ ਇਹਨਾਂ ਦੇ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ